ਅੱਜ ਰੇਖਾ ਇਸ ਹਾਲਤ ਵਿੱਚ ਸੀ ਕਿ ਉਹ ਚਾਹ ਕੇ ਆਪਣੀ ਮਦਦ ਨਹੀਂ ਕਰ ਸਕਦੀ ਸੀ ਤੇ ਨਾ ਹੀ ਕਿਸੇ ਦੀ ਮਦਦ ਮੰਗ ਸਕਦੀ ਸੀ। ਜਦ ਸਿਰ ਉੱਪਰ ਇੰਨੀ ਵੱਡੀ ਚਿੰਤਾ ਹੋਵੇ ਤਾਂ ਮਨ ਕਿੱਥੇ ਸ਼ਾਂਤ ਰਹਿ ਸਕਦਾ? ਇੱਕ ਮਨ ਹੀ ਆ ਜਿਸ ਨੂੰ ਕੋਈ ਵੀ ਕਾਬੂ 'ਚ ਨਹੀਂ ਕਰ ਸਕਦਾ। ਰੇਖਾ ਵੀ ਇਸੇ ਹੀ ਹਾਲਾਤ ਦਾ ਸ਼ਿਕਾਰ ਸੀ। ਰਾਤਾਂ ਨੂੰ ਤਾਂ ਨੀਂਦ ਉਸ ਨੂੰ ਆਉਂਦੀ ਨਹੀਂ ਸੀ। ਜੇ ਕਿਤੇ ਉਸ ਦੀ ਅੱਖ ਲੱਗ ਵੀ ਜਾਂਦੀ ਤਾਂ ਉਸ ਦੀ ਨੀਂਦ ਵਿੱਚੇ ਹੀ ਟੁੱਟ ਜਾਂਦੀ ਸੀ। ਅੱਜ ਵੀ ਸਫ਼ਰ ਦੇ ਦੌਰਾਨ ਉਹ ਸੌਂ ਨਹੀਂ ਸਕੀ ਸੀ। ਜਿਵੇਂ ਉਸ ਦੀਆਂ ਅੱਖਾਂ ਵਿੱਚੋਂ ਨੀਂਦ ਤਾਂ ਗਾਇਬ ਹੀ ਹੋ ਚੁੱਕੀ ਸੀ। ਉਸ ਦਾ ਸਰੀਰ ਤਾਂ ਨਾਲ ਸੀ, ਪਰ ਉਸ ਦਾ ਮਨ ਪਿੱਛੇ ਨੂੰ ਭੱਜ ਰਿਹਾ ਸੀ। ਪਹਿਲਾਂ ਸਭ ਕੁਝ ਠੀਕ ਸੀ। ਉਸ ਦੀ ਸਹੇਲੀ ਨੇ ਆਪਣੇ ਘਰ ਪਾਰਟੀ ਰੱਖੀ ਸੀ। ਉਸ ਦਿਨ ਹੀ ਰੇਖਾ ਦੀ ਮੁਲਾਕਾਤ ਵਿਨੇ ਦੇ ਨਾਲ ਹੋਈ ਸੀ। ਪਹਿਲੀ ਹੀ ਨਜ਼ਰ ਵਿੱਚ ਵਿਨੇ ਉਸ ਨੂੰ ਪਸੰਦ ਆ ਗਿਆ ਸੀ। ਉਹ ਪੜ੍ਹਾਈ ਕਰ ਰਿਹਾ ਸੀ। ਉਸਨੇ ਆਪਣੇ ਆਪ ਨੂੰ ਹੋਟਲ ਦਾ ਇਕਲੌਤਾ ਵਾਰਸ ਦੱਸਿਆ। ਜਾਣ ਪਹਿਚਾਣ ਕਦ ਪਿਆਰ ਵਿੱਚ ਬਦਲ ਗਈ, ਦੋਨਾਂ ਨੂੰ ਪਤਾ ਹੀ ਨਹੀਂ ਲੱਗਿਆ। ਦੋਨਾਂ ਨੇ ਇਕੱਠਿਆਂ ਜਿਉਣ ਮਰਨ ਦੀਆਂ ਸੌਹਾਂ ਤੱਕ ਵੀ ਖਾ ਲਈਆਂ। ਵਿਨੇ ਦੇ ਪਿਆਰ ਦੀ ਮਿੱਠੀ ਫੁਹਾਰ ਦਿਨ ਪ੍ਰਤੀ ਦਿਨ ਰੇਖਾ ਨੂੰ ਇੰਨਾ ਭਿਉਂਦੀ ਜਾ ਰਹੀ ਸੀ ਕਿ ਭੋਲੀ ਰੇਖਾ ਆਪਣੀ ਮਾਂ ਦੀ ਬਣਾਈ ਹੋਈ ਮਰਿਆਦਾ ਦੀ ਲਕੀਰ ਪਾਰ ਕਰਕੇ ਕਦ ਬਾਹਰ ਆ ਗਈ, ਪਤਾ ਹੀ ਨਹੀਂ ਲੱਗਿਆ। ਜਦ ਪਤਾ ਲੱਗਿਆ ਤਾਂ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਦੋ ਮਹੀਨੇ ਬਾਅਦ ਫਾਈਨਲ ਪ੍ਰੀਖਿਆ ਸੀ। ਰੇਖਾ ਆਪਣੀ ਪੜ੍ਹਾਈ ਵਿੱਚ ਜੁਟ ਗਈ। ਪ੍ਰੀਖਿਆ ਦੇ ਅਖੀਰਲੇ ਦਿਨਾਂ ਵਿੱਚ ਉਸ ਦੀ ਸਿਹਤ ਖਰਾਬ ਰਹਿਣ ਲੱਗ ਪਈ। ਉਸ ਦਾ ਸ਼ੱਕ ਸਹੀ ਨਿਕਲਿਆ, ਉਹ ਪ੍ਰੈਗਨੈਂਟ ਸੀ। ਇਸ ਬਾਰੇ ਉਸਨੇ ਵਿਨੇ ਨਾਲ ਗੱਲ ਕਰਨ ਦੀ ਬਹੁਤ ਵਾਰ ਕੋਸ਼ਿਸ਼ ਕੀਤੀ, ਪਰ ਹਰੇਕ ਵਾਰ ਉਸ ਦਾ ਫੋਨ ਸਵਿਚ ਆਫ ਆ ਰਿਹਾ ਸੀ। ਦੂਸਰੀ ਪ੍ਰੀਖਿਆ ਦੇਣ ਤੋਂ ਬਾਅਦ ਉਹ ਸਿੱਧੀ ਹੋਟਲ ਪਹੁੰਚੀ। ਉੱਥੇ ਜਾ ਕੇ ਉਸਨੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਵੀ ਵਿਨੇ ਬਾਰੇ ਕੁਝ ਪਤਾ ਨਹੀਂ ਸੀ। ਉਸ ਨੂੰ ਤਾਂ ਕੋਈ ਜਾਣਦਾ ਤੱਕ ਵੀ ਨਹੀਂ ਸੀ। ਹੁਣ ਰੇਖਾ ਸਮਝ ਗਈ ਸੀ ਕਿ ਉਸ ਦੇ ਨਾਲ ਧੋਖਾ ਹੋਇਆ। ਉਹ ਦੁਖੀ ਮਨ ਦੇ ਨਾਲ ਘਰ ਵਾਪਸ ਆ ਗਈ। ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਉਹ ਪੂਰੀ ਤਰ੍ਹਾਂ ਠੱਗੀ ਗਈ ਹੈ। ਵਿਨੇ ਦਾ ਲਗਾਤਾਰ ਫੋਨ ਸਵਿਚ ਆਫ ਆਉਣਾ ਉਸ ਨੂੰ ਅਣਹੋਣੀ ਦਾ ਅਹਿਸਾਸ ਕਰਾ ਰਿਹਾ ਸੀ ਜੋ ਉਸ ਨਾਲ ਹੋ ਚੁੱਕੀ ਸੀ। ਅੱਲੜਪੁਣੇ ਦੀ ਗਲਤੀ ਨੇ ਉਸ ਨੂੰ ਕਿਤੇ ਮੂੰਹ ਦਿਖਾਉਣ ਦੇ ਲਾਇਕ ਨਹੀਂ ਛੱਡਿਆ ਸੀ। ਉਹ ਚੁੱਪਚਾਪ ਕਮਰੇ ਵਿੱਚ ਬੈਠੀ ਸੀ। ਮਾਂ ਨੇ ਅੰਦਰ ਆਉਂਦਿਆਂ ਹੀ ਲਾਈਟ ਔਨ ਕੀਤੀ ਤੇ ਕਿਹਾ, ਕੀ ਹੋਇਆ ਰੇਖਾ, ਪੇਪਰ ਚੰਗਾ ਨਹੀਂ ਹੋਇਆ? ਰੇਖਾ ਨੇ ਕਿਹਾ, ਮਾਂ ਪਲੀਜ਼ ਲਾਈਟ ਬੰਦ ਕਰ ਦਿਓ। ਮਾਂ ਨੇ ਘਬਰਾਉਂਦੇ ਹੋਏ ਪੁੱਛਿਆ, ਗੱਲ ਤਾਂ ਦੱਸ ਕੀ ਹੋਈ ਆ? ਰੇਖਾ ਨੇ ਰੋਂਦੀ ਹੋਈ ਆਵਾਜ਼ ਵਿੱਚ ਕਿਹਾ, ਮਾਂ ਮੈਨੂੰ ਮਾਰ ਦੇ, ਮੈਂ ਜਿਉਣਾ ਨਹੀਂ ਚਾਹੁੰਦੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਬਰਬਾਦ ਹੋ ਗਈ। ਉਸਦੀ ਮਾਂ ਨੇ ਕਿਹਾ, ਬੇਟਾ ਮੈਨੂੰ ਸੱਚ-ਸੱਚ ਦੱਸ, ਆਖਿਰ ਗੱਲ ਕੀ ਆ? ਮੈਂ ਤੇਰੀ ਮਾਂ ਆ। ਰੇਖਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਮਾਂ ਮੈਂ ਪ੍ਰੈਗਨੈਂਟ ਆ। ਉਸਦੀ ਮਾਂ ਨੇ ਕਿਹਾ, ਰੇਖਾ ਤੂੰ ਪਾਗਲ ਹੋ ਗਈ ਆ? ਇਹ ਤੂੰ ਕੀ ਕਹਿ ਰਹੀ ਆ? ਇਹ ਸਭ ਕਿਸ ਨੇ ਕੀਤਾ? ਰੇਖਾ ਨੇ ਦੱਸਿਆ ਕਿ ਮਾਂ ਉਹ ਝੂਠਾ ਨਿਕਲਿਆ। ਉਸਨੇ ਖੁਦ ਆਪਣੇ ਆਪ ਨੂੰ ਹੋਟਲ ਦਾ ਵਾਰਸ ਦੱਸਿਆ ਤੇ ਇਹ ਵੀ ਝੂਠ ਸੀ। ਉਸਨੇ ਮੈਨੂੰ ਧੋਖਾ ਦਿੱਤਾ।
ਉਸ ਦੀ ਮਾਂ ਨੇ ਕਿਹਾ, ਉਹਨੇ ਤੈਨੂੰ ਧੋਖਾ ਨਹੀਂ ਦਿੱਤਾ, ਤੂੰ ਆਪਣੇ ਆਪ ਨੂੰ ਆਪ ਧੋਖਾ ਦਿੱਤਾ। ਉਸ ਨੂੰ ਫੋਨ ਕਰ, ਉਸ ਨਾਲ ਮੈਂ ਗੱਲ ਕਰਦੀ ਹਾਂ। ਰੇਖਾ ਨੇ ਦੱਸਿਆ ਕਿ ਮਾਂ, ਉਸ ਦਾ ਫੋਨ ਬੰਦ ਆ ਰਿਹਾ। ਮੈਂ ਹੋਟਲ ਵੀ ਗਈ ਸੀ, ਉੱਥੇ ਉਸ ਨੂੰ ਕੋਈ ਨਹੀਂ ਜਾਣਦਾ। ਉਹ ਝੂਠਾ ਨਿਕਲਿਆ ਮਾਂ। ਰੇਖਾ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਸ ਹਾਲਾਤ ਵਿੱਚੋਂ ਕਿਵੇਂ ਗੁਜ਼ਰੇ। ਅੱਜ ਨਹੀਂ ਤਾਂ ਕੱਲ੍ਹ ਇਹ ਖਬਰ ਅੱਗ ਦੀ ਤਰ੍ਹਾਂ ਪੂਰੀ ਕਲੋਨੀ ਵਿੱਚ ਫੈਲ ਜਾਵੇਗੀ। ਉਸ ਦੀ ਮਾਂ ਨੇ ਕਿਹਾ ਕਿ ਮੈਂ ਡਾਕਟਰ ਨਾਲ ਗੱਲ ਕਰਦੀ ਹਾਂ, ਖਬਰਦਾਰ ਹੁਣ ਕੋਈ ਗਲਤ ਕਦਮ ਨਾ ਚੁੱਕੀਂ। ਦੂਸਰੇ ਦਿਨ ਉਸ ਦੀ ਮਾਂ ਉਸ ਨੂੰ ਲੈ ਕੇ ਨਰਸਿੰਗ ਹੋਮ ਗਈ। ਅੱਧੇ ਕੁ ਘੰਟੇ ਬਾਅਦ ਡਾਕਟਰ ਨੇ ਆ ਕੇ ਦੱਸਿਆ, ਸੌਰੀ, ਗਰਭਪਾਤ ਨਹੀਂ ਹੋ ਰਿਹਾ। ਤੁਹਾਡੀ ਬੇਟੀ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਲੋ ਹੁੰਦਾ ਜਾ ਰਿਹਾ। ਜੇ ਇਸ ਤਰ੍ਹਾਂ ਗਰਭਪਾਤ ਕੀਤਾ ਤਾਂ ਫਿਰ ਉਹ ਆਪਣੇ ਜੀਵਨ ਵਿੱਚ ਕਦੇ ਵੀ ਮਾਂ ਨਹੀਂ ਬਣ ਸਕਦੀ। ਇੱਕ ਦੋ ਦਿਨਾਂ ਬਾਅਦ ਉਸ ਦੀ ਮਾਂ ਨੂੰ ਇਹ ਲੱਗਣ ਲੱਗ ਪਿਆ ਸੀ ਕਿ ਇਹ ਸਭ ਕੁਝ ਸੰਭਵ ਨਹੀਂ, ਕੋਈ ਹੋਰ ਵੀ ਪ੍ਰੋਬਲਮ ਹੋ ਸਕਦੀ ਹੈ। ਘਰ ਆ ਕੇ ਉਸ ਦੀ ਮਾਂ ਲਗਾਤਾਰ ਫੋਨ ਤੇ ਲੱਗੀ ਰਹੀ। ਉਸਨੇ ਰੇਖਾ ਨੂੰ ਕਿਹਾ ਕਿ ਆਪਣਾ ਸਾਰਾ ਸਮਾਨ ਬੰਨ੍ਹ ਲੈ, ਆਪਾਂ ਕੱਲ੍ਹ ਹੀ ਕਲਕੱਤਾ ਜਾ ਰਹੇ ਹਾਂ, ਉੱਥੇ ਮੇਰੀ ਸਹੇਲੀ ਆ, ਹੁਣ ਤੈਨੂੰ ਉਸ ਕੋਲ ਹੀ ਰਹਿਣਾ ਪਵੇਗਾ, ਅਸੀਂ ਆਉਂਦੇ ਜਾਂਦੇ ਰਹਾਂਗੇ। ਰੇਖਾ ਨੇ ਕਿਹਾ ਕਿ ਮਾਂ, ਤੁਸੀਂ ਮੇਰੇ ਨਾਲ ਬਹੁਤ ਜ਼ਿਆਦਾ ਗੁੱਸੇ ਹੋ, ਇਸ ਲਈ ਮੈਨੂੰ ਆਪਣੇ ਆਪ ਤੋਂ ਅਲੱਗ ਕਰ ਰਹੇ ਹੋ। ਮਾਂ ਨੇ ਕਿਹਾ, ਰੇਖਾ ਤੂੰ ਮੇਰੀ ਬੇਟੀ ਆ, ਮੈਂ ਤੈਨੂੰ ਆਪਣੇ ਆਪ ਤੋਂ ਅਲੱਗ ਕਿਵੇਂ ਕਰ ਸਕਦੀ ਹਾਂ? ਤੇਰੇ ਪਾਪਾ ਦੇ ਜਾਣ ਤੋਂ ਬਾਅਦ ਮੈਂ ਸਿਰਫ ਤੇਰੇ ਸਹਾਰੇ ਹੀ ਜਿਉਂਦੀ ਰਹੀ ਹਾਂ। ਹੁਣ ਇੱਥੇ ਰਹਿਣਾ ਠੀਕ ਨਹੀਂ ਹੋਵੇਗਾ। ਮੇਰੀ ਨੌਕਰੀ ਬਸ ਤਿੰਨ ਸਾਲ ਹੋਰ ਆ, ਰਿਟਾਇਰਮੈਂਟ ਤੋਂ ਬਾਅਦ ਅਸੀਂ ਉੱਥੇ ਆ ਕੇ ਇਕੱਠੇ ਹੀ ਰਵਾਂਗੇ। ਉਹ ਦੋਨੋਂ ਮਾਵਾਂ ਧੀਆਂ ਕਲਕੱਤਾ ਚਲੀਆਂ ਗਈਆਂ। ਰੇਖਾ ਦੀ ਮਾਂ ਨੇ ਉਸ ਨੂੰ ਆਪਣੀ ਸਹੇਲੀ ਦੇ ਘਰ ਛੱਡ ਦਿੱਤਾ ਸੀ। ਦੋ ਕੁ ਦਿਨਾਂ ਬਾਅਦ ਉਹ ਵਾਪਸ ਆ ਗਈ। ਆਉਂਦੇ ਸਮੇਂ ਉਸ ਨੂੰ ਆਪਣੀ ਬੇਟੀ ਦੀ ਬਹੁਤ ਯਾਦ ਆ ਰਹੀ ਸੀ। ਉਸ ਨੂੰ ਆਪਣੀ ਬੇਟੀ ਦੇ ਬਿਨਾਂ ਘਰ ਸੁੰਨਾ ਸੁੰਨਾ ਲੱਗ ਰਿਹਾ ਸੀ। ਉਸ ਦਾ ਦਿਲ ਤਾਂ ਨਹੀਂ ਕਰ ਰਿਹਾ ਸੀ ਕਿ ਉਹ ਆਪਣੀ ਬੇਟੀ ਨੂੰ ਆਪਣੇ ਤੋਂ ਵੱਖ ਕਰੇ, ਪਰ ਉਹ ਮਜਬੂਰ ਸੀ। ਉਸਨੇ ਸਾਰਿਆਂ ਨੂੰ ਇਹੀ ਦੱਸਿਆ ਸੀ ਕਿ ਰੇਖਾ ਪ੍ਰੀਖਿਆ ਦੇ ਸਿਲਸਿਲੇ ਵਿੱਚ ਆਪਣੇ ਮਾਮਾ ਜੀ ਦੇ ਘਰ ਗਈ ਹੈ। ਉਸ ਸਮੇਂ ਰੇਖਾ ਸਿਰਫ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ, ਜਦ ਉਸਦੇ ਪਿਤਾ ਦੁਨੀਆ ਛੱਡ ਕੇ ਜਾ ਚੁੱਕੇ ਸੀ। ਪਤੀ ਪਤਨੀ ਦੋਨੋਂ ਸਕੂਲ ਟੀਚਰ ਸੀ। ਪਤੀ ਦੇ ਨਾ ਰਹਿਣ ਤੋਂ ਬਾਅਦ ਚਾਰ ਕਮਰਿਆਂ ਵਿੱਚ ਫੈਲ ਕੇ ਰਹਿਣ ਵਾਲੀ ਰੇਖਾ ਦੀ ਮਾਂ ਨੇ ਉਹ ਕਮਰੇ ਕਿਰਾਏ ਤੇ ਚੜ੍ਹਾ ਦਿੱਤੇ ਤੇ ਆਪ ਉੱਪਰ ਬਣੇ ਦੋ ਕਮਰਿਆਂ ਤੇ ਹਾਲ ਵਿੱਚ ਆ ਗਈ। ਪਰਿਸਥਿਤੀਆਂ ਦੇ ਬਦਲਣ ਦੀ ਵਜ੍ਹਾ ਕਰਕੇ ਤੇ ਆਪਣੀ ਬੇਟੀ ਦੀ ਭਲਾਈ ਲਈ ਆਪਣੇ ਦਿਲ ਉੱਤੇ ਪੱਥਰ ਰੱਖ ਕੇ ਉਸ ਨੂੰ ਇਹ ਫੈਸਲਾ ਕਰਨਾ ਪਿਆ। ਰੇਖਾ ਦਾ ਮਨ ਵੀ ਬਹੁਤ ਜ਼ਿਆਦਾ ਦੁਖੀ ਸੀ। ਅਣਜਾਣਪੁਣੇ ਵਿੱਚ ਕੀਤੀ ਗਈ ਭੁੱਲ ਨੇ ਉਸ ਦੇ ਜੀਵਨ ਨੂੰ ਇਸ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ, ਜਿੱਥੋਂ ਨਿਕਲਣ ਦਾ ਰਾਹ ਉਸ ਨੂੰ ਨਜ਼ਰ ਹੀ ਨਹੀਂ ਆ ਰਿਹਾ ਸੀ। ਕਲਕੱਤਾ ਵਿੱਚ ਸਮਿਤੀ ਵਿੱਚ ਰਹਿਣ ਵਾਲੀ ਪੀੜਿਤ ਮਹਿਲਾਵਾਂ ਦੇ ਆਤਮ ਵਿਸ਼ਵਾਸ ਨੂੰ ਵਧਾਉਣ ਦੇ ਲਈ ਉਹਨਾਂ ਦੀ ਸਿੱਖਿਆ ਤੇ ਯੋਗਤਾ ਦੇ ਆਧਾਰ ਤੇ ਉਪਯੋਗੀ ਕਲਾਸਾਂ ਦਾ ਸੰਚਾਲਨ ਹੁੰਦਾ ਸੀ। ਉਸ ਦੀ ਮਾਂ ਦੀ ਸਹੇਲੀ ਰੇਖਾ ਨੂੰ ਆਪਣੀ ਬੇਟੀ ਦੀ ਤਰ੍ਹਾਂ ਸਮਝਦੀ ਸੀ। ਉਹ ਹਮੇਸ਼ਾ ਇਹੀ ਕੋਸ਼ਿਸ਼ ਵਿੱਚ ਲੱਗੀ ਰਹਿੰਦੀ ਸੀ ਕਿ ਉਹ ਰੇਖਾ ਦੇ ਖੰਡਿਤ ਹੋਏ ਮਨ ਨੂੰ ਫਿਰ ਤੋਂ ਜੀਵਿਤ ਕਰ ਸਕੇ। ਗਰਮੀ ਦੀਆਂ ਛੁੱਟੀਆਂ ਵਿੱਚ ਜਦ ਰੇਖਾ ਦੀ ਮਾਂ ਉਸ ਨੂੰ ਮਿਲਣ ਆਈ ਤਾਂ ਉਸ ਨੂੰ ਆਪਣੀ ਬੇਟੀ ਦਾ ਉੱਭਰਦਾ ਹੋਇਆ ਪੇਟ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ।
ਛੁੱਟੀਆਂ ਬਿਤਾ ਕੇ ਉਹ ਵਾਪਸ ਚਲੀ ਗਈ। ਆਖਰਕਾਰ ਜਦ ਰੇਖਾ ਦਾ ਸਮਾਂ ਪੂਰਾ ਹੋਇਆ ਤਾਂ ਉਸਨੇ ਇੱਕ ਬਹੁਤ ਹੀ ਸੁੰਦਰ ਬੇਟੇ ਨੂੰ ਜਨਮ ਦਿੱਤਾ। ਜਦ ਰੇਖਾ ਆਪਣੇ ਬੱਚੇ ਨੂੰ ਮਿਲਣ ਦੀ ਜਿੱਦ ਕਰ ਰਹੀ ਸੀ ਤਾਂ ਇੱਕ ਸਮੇਂ ਲਈ ਉਸਦੀ ਮਾਂ ਦਾ ਇਹ ਦਿਲ ਕੀਤਾ ਕਿ ਆਪਣੀ ਬੇਟੀ ਦੀ ਭਲਾਈ ਲਈ ਉਹ ਇਹ ਗੱਲ ਕਹਿ ਦੇਵੇ ਕਿ ਬੇਟਾ ਮਰਿਆ ਹੋਇਆ। ਪਰ ਮਾਂ ਬਣੀ ਰੇਖਾ ਆਪਣੇ ਬੱਚੇ ਲਈ ਬਹੁਤ ਬੇਚੈਨ ਹੋ ਰਹੀ ਸੀ ਤੇ ਵਾਰ-ਵਾਰ ਇਹੀ ਸਵਾਲ ਕਰ ਰਹੀ ਸੀ ਕਿ ਮਾਂ, ਮੇਰਾ ਬੱਚਾ ਕਿੱਥੇ ਆ? ਮੈਂ ਸੁਣਿਆ ਸੀ ਕਿ ਡਾਕਟਰ ਕਹਿ ਰਹੇ ਸੀ ਕਿ ਲੜਕਾ ਹੋਇਆ ਤੇ ਮੈਂ ਬੱਚੇ ਦੀ ਰੋਣ ਦੀ ਆਵਾਜ਼ ਵੀ ਸੁਣੀ ਸੀ। ਕਿੱਥੇ ਆ ਮੇਰਾ ਬੇਟਾ? ਜਦ ਤੱਕ ਰੇਖਾ ਦੇ ਸਾਹਮਣੇ ਉਸ ਦਾ ਬੱਚਾ ਨਾ ਹੋਇਆ, ਉਦੋਂ ਤੱਕ ਉਹ ਬੇਚੈਨ ਰਹੀ। ਜਦ ਬੱਚਾ ਉਸ ਦੀ ਗੋਦੀ ਵਿੱਚ ਪੈ ਗਿਆ ਤਾਂ ਉਸ ਨੂੰ ਸੁੱਖ ਦਾ ਸਾਹ ਆਇਆ। ਉਸਨੇ ਆਪਣੇ ਬੇਟੇ ਦਾ ਨਾਮ ਪਰਮੀਤ ਰੱਖਿਆ। ਦੇਖਦਿਆਂ ਹੀ ਦੇਖਦਿਆਂ ਉਸ ਦਾ ਬੇਟਾ ਦੋ ਸਾਲ ਦਾ ਹੋ ਗਿਆ। ਉਸ ਦੀ ਮਿੱਠੀ ਬੋਲੀ ਰੇਖਾ ਦੇ ਅਤੀਤ ਦੀ ਕੜਵਾਹਟ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਰੇਖਾ ਦੀ ਮਾਂ ਵੀ ਰਿਟਾਇਰ ਹੋ ਕੇ ਹਮੇਸ਼ਾ ਹਮੇਸ਼ਾ ਲਈ ਆਪਣੀ ਬੇਟੀ ਦੇ ਕੋਲ ਆ ਗਈ ਸੀ। ਉਸ ਦੀ ਮਾਂ ਨੂੰ ਸਿਰਫ ਹੁਣ ਆਪਣੀ ਬੇਟੀ ਦੇ ਵਿਆਹ ਦੀ ਚਿੰਤਾ ਲੱਗੀ ਸੀ, ਪਰ ਦਿਲ ਤੇ ਲੱਗੀ ਸੱਟ ਦੀ ਵਜ੍ਹਾ ਕਰਕੇ ਰੇਖਾ ਵਿਆਹ ਦੇ ਲਈ ਰਾਜੀ ਨਹੀਂ ਹੋ ਰਹੀ ਸੀ। ਪਰ ਉਸ ਦੀ ਮਾਂ ਹਰ ਸੰਭਵ ਯਤਨ ਕਰ ਰਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਉਸ ਦੀ ਬੇਟੀ ਦਾ ਘਰ ਵਸ ਜਾਵੇ, ਪਰ ਆਪਣੀ ਬੇਟੀ ਦੀ ਜਿੱਦ ਅੱਗੇ ਉਸ ਨੂੰ ਹਾਰਨਾ ਪੈਂਦਾ ਸੀ। ਰੇਖਾ ਹਰ ਸਮੇਂ ਬਸ ਕੰਮ ਦੀ ਤਲਾਸ਼ ਵਿੱਚ ਲੱਗੀ ਰਹਿੰਦੀ ਸੀ। ਇੱਕ ਦਿਨ ਰੇਖਾ ਦੀ ਮਾਸੀ, ਯਾਨੀ ਕਿ ਉਸ ਦੀ ਮੰਮੀ ਦੀ ਸਹੇਲੀ, ਜਿਸ ਨੂੰ ਉਹ ਮਾਸੀ ਕਹਿ ਕੇ ਬੁਲਾਉਂਦੀ ਸੀ, ਉਸਨੇ ਰੇਖਾ ਨੂੰ ਦੱਸਿਆ ਕਿ ਕਲਕੱਤਾ ਦਾ ਇੱਕ ਬਹੁਤ ਵੱਡਾ ਬਿਜ਼ਨਸਮੈਨ ਆ ਰਾਜੀਵ। ਉਸ ਦੀ ਉਮਰ ਚਾਲੀ ਕੁ ਸਾਲ ਦੇ ਕਰੀਬ ਆ। ਉਸ ਦੀ ਪਤਨੀ ਦੀ ਦੋ ਕੁ ਮਹੀਨੇ ਪਹਿਲਾਂ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ ਤੇ ਉਹਨਾਂ ਦੀ ਸੱਤ ਕੁ ਸਾਲ ਦੀ ਬੇਟੀ ਆ। ਜਦੋਂ ਦੀ ਉਸ ਬੱਚੀ ਦੀ ਮਾਂ ਉਸ ਨੂੰ ਛੱਡ ਕੇ ਗਈ ਆ, ਉਹ ਬੱਚੀ ਕਾਫੀ ਜਿੱਦੀ ਹੋ ਗਈ ਆ ਤੇ ਉਹ ਕਿਸੇ ਦੀ ਗੱਲ ਵੀ ਨਹੀਂ ਮੰਨਦੀ। ਜੇ ਇੱਕ ਗੱਲ ਦੀ ਜਿੱਦ ਫੜ ਲਵੇ ਤਾਂ ਉਸ ਨੂੰ ਪੂਰਾ ਕਰਕੇ ਹੀ ਦਮ ਲੈਂਦੀ ਆ। ਉਸ ਨੂੰ ਕੋਈ ਸਮੱਸਿਆ ਹੈ, ਪਹਿਲਾਂ ਉਸ ਦੀ ਦੇਖ-ਰੇਖ ਲਈ ਜਿੰਨੀਆਂ ਵੀ ਔਰਤਾਂ ਨੂੰ ਰੱਖਿਆ, ਉਸ ਬੱਚੀ ਨੂੰ ਠੀਕ ਤਰ੍ਹਾਂ ਨਹੀਂ ਰੱਖ ਸਕੀਆਂ ਤੇ ਹੁਣ ਉਸ ਦੇ ਕੋਲ ਕੋਈ ਵੀ ਨਹੀਂ ਆ। ਉਸ ਬੱਚੀ ਦੀ ਦੇਖ-ਰੇਖ ਲਈ ਉਹਨਾਂ ਨੂੰ ਇੱਕ ਚੰਗੀ ਤੇ ਨੇਕ ਦਿਲ ਔਰਤ ਦੀ ਜ਼ਰੂਰਤ ਆ। ਖਾਣਾ ਪੀਣਾ ਰਹਿਣਾ ਸਭ ਫ੍ਰੀ ਆ। ਬੇਟਾ, ਤੂੰ ਇਹ ਕੰਮ ਕਰ ਸਕੇਂਗੀ? ਇੰਨੇ ਨੂੰ ਉਸ ਦੀ ਮਾਂ ਕਹਿਣ ਲੱਗੀ, ਮੇਰੀ ਬੇਟੀ ਦੋ ਦੋ ਬੱਚਿਆਂ ਦੀ ਦੇਖ-ਰੇਖ ਕਿਵੇਂ ਕਰ ਸਕੇਗੀ? ਅਸਲ ਵਿੱਚ ਰੇਖਾ ਦੀ ਮਾਂ ਨੂੰ ਉਸ ਦੀ ਬਹੁਤ ਜ਼ਿਆਦਾ ਫਿਕਰ ਹੋ ਰਹੀ ਸੀ, ਪਰ ਉਸ ਦੀ ਸਹੇਲੀ ਨੇ ਉਸ ਨੂੰ ਸਮਝਾਇਆ। ਆਖਰਕਾਰ ਰੇਖਾ ਉਸ ਬੱਚੀ ਦੀ ਦੇਖ-ਰੇਖ ਲਈ ਤਿਆਰ ਹੋ ਗਈ। ਉਸਨੇ ਆਪਣੀ ਮਾਂ ਨੂੰ ਵੀ ਸਮਝਾਇਆ ਕਿ ਮਾਂ, ਤੁਸੀਂ ਮੇਰੀ ਫਿਕਰ ਨਾ ਕਰੋ, ਮੈਂ ਸਭ ਕਰ ਲਵਾਂਗੀ। ਜਦ ਰੇਖਾ ਉਸ ਬਿਜ਼ਨਸਮੈਨ ਦੇ ਘਰ ਗਈ ਤਾਂ ਉਸ ਨੂੰ ਇੱਕ ਕਮਰੇ ਵਿੱਚ ਬਿਠਾ ਦਿੱਤਾ ਗਿਆ ਤੇ ਇਹ ਕਿਹਾ ਗਿਆ, ਤੁਸੀਂ ਬੈਠੋ, ਸਰ ਆਉਂਦੇ ਹੀ ਹੋਣਗੇ। ਰੇਖਾ ਪਹਿਲੀ ਵਾਰ ਇੰਟਰਵਿਊ ਦੇ ਰਹੀ ਸੀ। ਉਸਦੇ ਮਨ ਵਿੱਚ ਕਾਫੀ ਘਬਰਾਹਟ ਸੀ। ਇੰਨੇ ਨੂੰ ਬਿਜ਼ਨਸਮੈਨ ਵੀ ਆ ਗਿਆ। ਗਠੀਲਾ ਸਰੀਰ, ਸੁੰਦਰ ਨੈਣ ਨਕਸ਼, ਲੰਬਾ ਕੱਦ, ਸੰਘਣੇ ਵਾਲ, ਕਾਲੇ ਰੰਗ ਦਾ ਕੋਟ ਪੈਂਟ, ਅੱਖਾਂ ਉਤਲੇ ਪਤਲੇ ਫਰੇਮ ਦਾ ਚਸ਼ਮਾ।
ਰੇਖਾ ਉਸ ਤੋਂ ਪ੍ਰਭਾਵਿਤ ਹੋਏ ਬਿਨਾਂ ਨਾ ਰਹਿ ਸਕੀ। ਜਦ ਉਸਨੇ ਰਾਜੀਵ ਨੂੰ ਦੇਖਿਆ, ਉਹ ਕੁਝ ਸਮੇਂ ਲਈ ਦੇਖਦੀ ਹੀ ਰਹਿ ਗਈ। ਫਿਰ ਉਸਨੇ ਆਪਣੀਆਂ ਨਜ਼ਰਾਂ ਹੇਠਾਂ ਕਰ ਲਈਆਂ। ਅਚਾਨਕ ਰਾਜੀਵ ਨੇ ਸਵਾਲ ਕੀਤਾ, ਤੁਸੀਂ ਤਾਂ ਬਹੁਤ ਘੱਟ ਉਮਰ ਦੇ ਹੋ। ਰੇਖਾ ਸੋਚਾਂ ਵਿੱਚ ਪੈ ਗਈ ਕਿ ਇਸ ਗੱਲ ਦਾ ਉਹ ਕੀ ਜਵਾਬ ਦੇਵੇ। ਉਹ ਚੁੱਪ ਕਰ ਗਈ। ਰਾਜੀਵ ਨੇ ਫਿਰ ਸਵਾਲ ਕੀਤਾ ਕਿ ਤੁਹਾਡੀ ਪ੍ਰੋਫਾਈਲ ਵਿੱਚ ਤਾਂ ਇਹ ਲਿਖਿਆ ਕਿ ਤੁਹਾਡਾ ਇੱਕ ਬੇਟਾ, ਉਹ ਕਿੰਨੇ ਸਾਲ ਦਾ? ਰੇਖਾ ਨੇ ਕਿਹਾ ਕਿ ਤਿੰਨ ਸਾਲ ਦਾ ਹੋਣ ਜਾ ਰਿਹਾ। ਰਾਜੀਵ ਨੇ ਫਿਰ ਸਵਾਲ ਕੀਤਾ, ਤੁਹਾਨੂੰ ਮੇਰੀ ਬੇਟੀ ਦੇ ਬਾਰੇ ਪਤਾ? ਇੰਨੇ ਛੋਟੇ ਬੱਚੇ ਦੇ ਨਾਲ ਤੁਸੀਂ ਮੇਰੀ ਬੇਟੀ ਨੂੰ ਕਿਵੇਂ ਹੈਂਡਲ ਕਰ ਸਕੋਗੇ? ਰੇਖਾ ਨੇ ਕਿਹਾ, ਜਿਵੇਂ ਮਾਂ ਆਪਣੇ ਦੋਨਾਂ ਬੱਚਿਆਂ ਦੀ ਦੇਖਭਾਲ ਕਰਦੀ ਆ। ਪਤਾ ਨਹੀਂ ਰੇਖਾ ਨੇ ਇਹ ਕਿਵੇਂ ਕਹਿ ਦਿੱਤਾ ਸੀ। ਉਸ ਨੂੰ ਆਪਣੀ ਇਹ ਕਹੀ ਗੱਲ ਉੱਤੇ ਹੈਰਾਨੀ ਵੀ ਹੋਈ, ਪਰ ਰਾਜੀਵ ਇਸ ਗੱਲ ਤੇ ਖੁਸ਼ ਹੋ ਗਿਆ। ਉਸਨੇ ਕਿਹਾ, ਗੁੱਡ, ਤੁਸੀਂ ਕੱਲ੍ਹ ਕੰਮ ਤੇ ਆ ਸਕਦੇ ਹੋ। ਚਲੋ ਮੈਂ ਤੁਹਾਨੂੰ ਆਪਣੀ ਬੇਟੀ ਨਾਲ ਮਿਲਵਾ ਦੇਵਾਂ। ਰੇਖਾ ਨੇ ਕਿਹਾ ਕਿ ਅੱਜ ਮੈਂ ਤੁਹਾਡੀ ਬੇਟੀ ਨੂੰ ਨਹੀਂ ਮਿਲ ਸਕਦੀ, ਕੱਲ੍ਹ ਜਦੋਂ ਆਵਾਂਗੀ ਤੁਹਾਡੀ ਬੇਟੀ ਨੂੰ ਮਿਲ ਲਵਾਂਗੀ। ਅਗਲੇ ਦਿਨ ਰੇਖਾ ਰਾਜੀਵ ਦੇ ਘਰ ਪਹੁੰਚ ਜਾਂਦੀ ਹੈ। ਉਸ ਦਾ ਕਮਰਾ ਰਾਜੀਵ ਦੀ ਬੇਟੀ ਦੇ ਕਮਰੇ ਦੇ ਨਾਲ ਹੀ ਹੁੰਦਾ। ਕਮਰੇ ਵਿੱਚ ਸੁੱਖ ਸਹੂਲਤਾਂ ਵਾਲਾ ਸਾਰਾ ਸਮਾਨ ਹੁੰਦਾ। ਅਚਾਨਕ ਉਸ ਬੱਚੀ ਦੇ ਕਮਰੇ ਵਿੱਚੋਂ ਚੀਕਣ ਚਿੱਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਖਾਣਾ ਨਹੀਂ ਖਾਣਾ, ਮੈਂ ਕੁਝ ਵੀ ਨਹੀਂ ਖਾਵਾਂਗੀ। ਰੇਖਾ ਆਪਣੇ ਬੇਟੇ ਨੂੰ ਖਿਡੌਣਿਆਂ ਨਾਲ ਖੇਡਣ ਲਈ ਕਹਿੰਦੀ ਆ ਤੇ ਉਸ ਬੱਚੀ ਦੇ ਕਮਰੇ ਵਿੱਚ ਚਲੀ ਜਾਂਦੀ ਆ। ਜਦ ਕਮਰੇ ਵਿੱਚ ਗਈ ਤਾਂ ਉਸਨੇ ਦੇਖਿਆ ਕਿ ਰਾਜੀਵ ਆਪਣੀ ਬੇਟੀ ਨੂੰ ਬ੍ਰੇਕਫਾਸਟ ਖਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਰੇਖਾ ਉਸ ਬੱਚੀ ਨੂੰ ਬੜੇ ਹੀ ਧਿਆਨ ਨਾਲ ਦੇਖਣ ਲੱਗੀ। ਸੱਤ ਸਾਲ ਦੀ ਦੁਬਲੀ ਪਤਲੀ, ਗੋਰੀ ਚਿੱਟੀ, ਛੋਟੇ ਜਿਹੇ ਵਾਲ, ਪਿਆਰੀ ਜਿਹੀ ਲੜਕੀ ਬ੍ਰੇਕਫਾਸਟ ਨਾ ਕਰਨ ਦਾ ਕਹਿ ਰਹੀ ਸੀ। ਲਗਭਗ ਅੱਧਾ ਦਰਜਨ ਨੌਕਰਾਣੀਆਂ ਵਾਰ-ਵਾਰ ਆ ਕੇ ਉਸ ਨੂੰ ਖਾਣਾ ਖਾਣ ਲਈ ਕਹਿ ਰਹੀਆਂ ਸੀ। ਜਿੰਨੀ ਵਾਰ ਉਸ ਨੂੰ ਖਾਣਾ ਖਾਣ ਦਾ ਕਿਹਾ ਜਾਂਦਾ, ਉਨੀ ਵਾਰ ਉਹ ਨਾ ਕਰ ਦਿੰਦੇ ਸੀ। ਰਾਜੀਵ ਨੇ ਫਿਰ ਉਸ ਨੂੰ ਖਾਣਾ ਖਾਣ ਦਾ ਕਹਿਣਾ ਚਾਹਿਆ, ਪਰ ਰੇਖਾ ਨੇ ਉਹਨਾਂ ਨੂੰ ਇਸ਼ਾਰੇ ਨਾਲ ਮਨਾ ਕਰ ਦਿੱਤਾ ਤੇ ਕਿਹਾ, ਜਦੋਂ ਕਹਿ ਰਹੀ ਆ ਕਿ ਮੈਂ ਖਾਣਾ ਨਹੀਂ ਖਾਣਾ, ਫਿਰ ਤੁਸੀਂ ਉਸ ਨੂੰ ਜ਼ਬਰਦਸਤੀ ਕਿਉਂ ਖਵਾ ਰਹੇ ਹੋ? ਜਦ ਉਸ ਨੂੰ ਭੁੱਖ ਲੱਗੇਗੀ, ਉਹ ਆਪ ਹੀ ਖਾ ਲਵੇਗੀ। ਰੇਖਾ ਛੋਟੀ ਜਿਹੀ ਬੱਚੀ ਦੇ ਕੋਲ ਗਈ ਤੇ ਕਹਿਣ ਲੱਗੀ, ਬੇਬੀ, ਤੁਹਾਡਾ ਬ੍ਰੇਕਫਾਸਟ ਕਰਨ ਨੂੰ ਦਿਲ ਨਹੀਂ ਕਰਦਾ? ਉਸ ਬੱਚੀ ਨੇ ਕਿਹਾ, ਨਹੀਂ। ਰੇਖਾ ਨੇ ਕਿਹਾ ਕਿ ਠੀਕ ਆ ਬੇਬੀ, ਹੁਣ ਕੋਈ ਤੁਹਾਨੂੰ ਤੰਗ ਨਹੀਂ ਕਰੇਗਾ। ਜਦੋਂ ਤੁਹਾਡਾ ਮਨ ਹੋਵੇਗਾ ਤੁਸੀਂ ਕਰ ਲਿਓ। ਬੱਚੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਰੇਖਾ ਨੇ ਕਿਹਾ, ਮੈਂ ਤੁਹਾਡੇ ਨਾਲ ਖੇਡਣ ਦੇ ਲਈ ਆਈ ਹਾਂ। ਇੰਨੇ ਨੂੰ ਰਾਜੀਵ ਦਾ ਫੋਨ ਵੱਜਿਆ ਤੇ ਉਹ ਬਾਹਰ ਚਲਾ ਗਿਆ। ਉਦੋਂ ਤੱਕ ਰੇਖਾ ਦਾ ਬੇਟਾ ਵੀ ਕਮਰੇ ਚੋਂ ਨਿਕਲ ਕੇ ਉਸਦੇ ਕੋਲ ਆ ਗਿਆ ਸੀ। ਫਿਰ ਬੱਚੀ ਨੇ ਸਵਾਲ ਕੀਤਾ, ਇਹ ਕੌਣ ਆ? ਰੇਖਾ ਨੇ ਕਿਹਾ, ਇਹ ਮੇਰੇ ਨਾਲ ਆਇਆ, ਮੈਂ ਇਸ ਨੂੰ ਵੀ ਤੁਹਾਡੇ ਨਾਲ ਖੇਡਣ ਲਈ ਲੈ ਕੇ ਆਈ ਹਾਂ।
ਰੇਖਾ ਨੇ ਉਸ ਬੱਚੀ ਨਾਲ ਗੱਲਬਾਤ ਕਰਨਾ ਸ਼ੁਰੂ ਕੀਤੀ। ਉਹ ਲਗਾਤਾਰ ਬੋਲਦੀ ਜਾ ਰਹੀ ਸੀ ਤੇ ਰੇਖਾ ਉਸ ਦੀਆਂ ਸਾਰੀਆਂ ਊਟ ਪਟਾਂਗ ਗੱਲਾਂ ਦਾ ਜਵਾਬ ਦਿੰਦੀ ਜਾ ਰਹੀ ਸੀ। ਮਾਂ ਤੋਂ ਬਾਅਦ ਕਦੇ ਵੀ ਇੰਨੇ ਧੀਰਜ ਦੇ ਨਾਲ ਉਸ ਦੀਆਂ ਗੱਲਾਂ ਨੂੰ ਕਿਸੇ ਨੇ ਨਹੀਂ ਸੁਣਿਆ ਸੀ, ਇਸ ਲਈ ਉਹ ਖੁਸ਼ ਹੋ ਗਈ। ਉਸ ਦਾ ਮੂਡ ਦੇਖ ਕੇ ਰੇਖਾ ਨੇ ਪੁੱਛਿਆ, ਬੇਟਾ ਦੱਸੋ ਹੁਣ ਤੁਸੀਂ ਕੀ ਖਾਓਗੇ? ਮੈਂ ਉਹੀ ਤੁਹਾਡੇ ਲਈ ਬਣਾ ਕੇ ਲੈ ਕੇ ਆਉਂਦੀ ਹਾਂ। ਉਸ ਬੱਚੀ ਨੇ ਆਪਣੀ ਇੱਛਾ ਜ਼ਾਹਿਰ ਕੀਤੀ। ਰੇਖਾ ਸਮਝ ਗਈ ਸੀ ਕਿ ਇਹ ਬਿਨ ਮਾਂ ਦੀ ਬੱਚੀ ਆ। ਇਸ ਬੱਚੀ ਦੇ ਦਿਲ ਦੀ ਗੱਲ ਨੂੰ ਸਮਝਣ ਵਾਲਾ ਕੋਈ ਨਹੀਂ। ਘਰ ਵਿੱਚ ਹਰ ਕੋਈ ਵਿਅਕਤੀ ਉਸ ਦੇ ਨਾਲ ਬਸ ਆਪਣਾ ਫਰਜ਼ ਨਿਭਾਉਣ ਬਾਰੇ ਹੀ ਸੋਚਦਾ। ਪਿਤਾ ਦੀ ਸਮਝ ਵਿੱਚ ਜ਼ਿਆਦਾ ਕੁਝ ਨਹੀਂ ਆਉਂਦਾ, ਜਾਂ ਹੋ ਸਕਦਾ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਇਹ ਸਭ ਚੀਜ਼ਾਂ ਵਿੱਚ ਜ਼ਿਆਦਾ ਲਿਆਂਦਾ ਹੀ ਨਾ ਹੋਵੇ। ਬੇਬੀ ਜੇ ਇੱਕ ਵਾਰ ਮਨਾ ਕਰਦੀ ਆ ਤਾਂ ਫਿਰ ਘਰ ਦੀਆਂ ਦਰਜਨਾਂ ਨੌਕਰਾਣੀਆਂ ਉਸ ਨੂੰ ਉਹੀ ਕੰਮ ਕਰਨ ਦੀ ਜਿੱਦ ਕਰਦੀਆਂ ਜਿਸ ਨਾਲ ਉਹ ਖਿੱਝ ਜਾਂਦੀ ਸੀ। ਉਸ ਨੂੰ ਪਿਆਰ ਤੇ ਮਮਤਾ ਦੀ ਜ਼ਰੂਰਤ ਸੀ ਤੇ ਬਿਨਾਂ ਜ਼ਰੂਰਤ ਦਾ ਪਿਆਰ ਤੇ ਮਮਤਾ ਸਿਰਫ ਇੱਕ ਮਾਂ ਹੀ ਦੇ ਸਕਦੀ ਸੀ। ਰੇਖਾ ਨੂੰ ਆਪਣੀ ਮਾਂ ਦੀ ਯਾਦ ਆਉਂਦੀ। ਉਸ ਦੀ ਵਜ੍ਹਾ ਕਰਕੇ ਉਸ ਦੀ ਮਾਂ ਨੂੰ ਵੀ ਸ਼ਰਮਿੰਦਾ ਹੋਣਾ ਪਿਆ। ਰੇਖਾ ਠਾਣ ਲੈਂਦੀ ਆ ਕਿ ਉਹ ਇਸ ਬੱਚੀ ਦੀ ਮਦਦ ਜ਼ਰੂਰ ਕਰੇਗੀ। ਸਮੇਂ ਦੇ ਨਾਲ-ਨਾਲ ਉਹ ਛੋਟੀ ਬੱਚੀ ਰੇਖਾ ਦੇ ਨਾਲ ਕਾਫੀ ਘੁਲ ਮਿਲ ਜਾਂਦੀ ਆ। ਬੱਚੀ ਦੀ ਸਾਂਭ ਸੰਭਾਲ ਦੇ ਦੌਰਾਨ ਰੇਖਾ ਦਾ ਰਾਜੀਵ ਦੇ ਨਾਲ ਥੋੜਾ ਮੇਲ ਮਿਲਾਪ ਹੋ ਜਾਂਦਾ। ਰਾਜੀਵ ਹਸਮੁਖ ਤੇ ਸਪਸ਼ਟ ਵਿਅਕਤੀ ਸੀ। ਬੱਚੀ ਬਿਮਾਰੀ ਦੀ ਵਜ੍ਹਾ ਕਰਕੇ ਹੁਣ ਬੈੱਡ ਵੀ ਗਿੱਲਾ ਕਰਨ ਲੱਗ ਪਈ ਸੀ। ਇਸ ਕਾਰਨ ਆਪਣੇ ਪਿਤਾ ਤੋਂ ਅਲੱਗ ਸੌਂਦੀ ਸੀ। ਜਿਵੇਂ-ਜਿਵੇਂ ਉਹ ਬੱਚੀ ਠੀਕ ਹੁੰਦੀ ਜਾ ਰਹੀ ਸੀ, ਸਾਰੀਆਂ ਗਲਤ ਚੀਜ਼ਾਂ ਆਪਣੇ ਆਪ ਹਟਦੀਆਂ ਜਾ ਰਹੀਆਂ ਸੀ। ਰਾਜੀਵ ਦਾ ਸਟਾਫ ਥੋੜਾ ਜਿੱਦੀ ਕਿਸਮ ਦਾ ਸੀ। ਮਨਾ ਕਰਨ ਦੇ ਬਾਵਜੂਦ ਵੀ ਉਸ ਬੱਚੀ ਦੀ ਨਿੱਜੀ ਆਇਆ ਨੂੰ ਰਸੋਈ ਵਿੱਚ ਲਗਾ ਦਿੰਦਾ। ਉਹ ਦੋਨੋਂ ਕਾਫੀ ਘੁਲ ਮਿਲ ਗਈਆਂ ਸੀ। ਇਸ ਕਰਕੇ ਉਹ ਬੱਚੀ ਆਪਣੇ ਸਾਰੇ ਕੰਮ ਉਸ ਆਇਆ ਤੋਂ ਹੀ ਕਰਵਾਉਣਾ ਪਸੰਦ ਕਰਦੀ ਸੀ। ਰੇਖਾ ਦੇ ਮਨਾ ਕਰਨ ਤੇ ਵੀ ਜਦੋਂ ਬਾਜ ਨਾ ਆਈ ਤਾਂ ਰੇਖਾ ਨੇ ਸੋਚਿਆ ਕਿ ਇਸ ਵਿਸ਼ੇ ਤੇ ਰਾਜੀਵ ਦੇ ਨਾਲ ਗੱਲ ਕਰਨੀ ਪਵੇਗੀ। ਉਸਨੇ ਰਾਜੀਵ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਰਾਜੀਵ ਨੇ ਉਸ ਨੂੰ ਸਟੱਡੀ ਰੂਮ ਵਿੱਚ ਆਉਣ ਲਈ ਕਿਹਾ। ਜਦੋਂ ਉੱਥੇ ਗਈ ਤਾਂ ਉਸਨੇ ਦੇਖਿਆ ਕਮਰੇ ਵਿੱਚ ਸ਼ੀਸ਼ਿਆਂ ਦੀਆਂ ਅਲਮਾਰੀਆਂ ਵਿੱਚ ਕਿਤਾਬਾਂ ਸਜੀਆਂ ਹੋਈਆਂ ਸੀ। ਉਹ ਸੋਚ ਰਹੀ ਸੀ ਕਿ ਲੱਗਦਾ ਹੈ ਰਾਜੀਵ ਨੂੰ ਪੜ੍ਹਨ ਦਾ ਸ਼ੌਂਕ ਹੈ। ਉਹ ਕਿੰਨਾ ਟਾਈਮ ਰਾਜੀਵ ਦਾ ਇੰਤਜ਼ਾਰ ਕਰਦੀ ਰਹੀ, ਪਰ ਰਾਜੀਵ ਨਾ ਆਇਆ। ਉਸ ਨੂੰ ਗੁੱਸਾ ਆਉਣ ਲੱਗ ਪਿਆ। ਉਹ ਸੋਚਣ ਲੱਗੀ ਕਿ ਵੱਡੇ ਲੋਕ ਸਿਰਫ ਪੈਸਾ ਕਮਾਉਣ ਦੇ ਵਿੱਚ ਹੀ ਲੱਗੇ ਰਹਿੰਦੇ ਆ, ਇਹਨਾਂ ਨੂੰ ਤਾਂ ਆਪਣੇ ਬੱਚਿਆਂ ਦੀ ਵੀ ਫਿਕਰ ਨਹੀਂ ਹੁੰਦੀ। ਮੈਂ ਇਹਨਾਂ ਦੀ ਬੱਚੀ ਦੇ ਬਾਰੇ ਹੀ ਗੱਲ ਕਰਨ ਆਈ ਹਾਂ ਤੇ ਇਹਨਾਂ ਦਾ ਸਾਰਾ ਧਿਆਨ ਬਸ ਪੈਸੇ ਕਮਾਉਣ ਵਿੱਚ ਹੀ ਹੈ। ਉਹ ਗੁੱਸੇ ਵਿੱਚ ਉੱਠ ਖੜੀ ਹੋਈ। ਉਸਨੇ ਗੁੱਸੇ ਵਿੱਚ ਕੁਰਸੀ ਨੂੰ ਪਿੱਛੇ ਸੁੱਟ ਦਿੱਤਾ ਤੇ ਮੁੜੀ, ਪਰ ਉਸਨੂੰ ਪਤਾ ਹੀ ਨਹੀਂ ਲੱਗਿਆ ਕਿ ਕਦ ਉਸਦਾ ਪੈਰ ਬੁਰੀ ਤਰ੍ਹਾਂ ਮੁੜ ਗਿਆ। ਉਹ ਡਿੱਗਣ ਹੀ ਵਾਲੀ ਸੀ ਕਿ ਕਿਸੇ ਦੀਆਂ ਮਜ਼ਬੂਤ ਬਾਹਾਂ ਨੇ ਉਸਨੂੰ ਸੰਭਾਲ ਲਿਆ।
ਉਸਨੇ ਸੰਭਾਲਣ ਵਾਲੇ ਨੂੰ ਦੇਖਣ ਦੇ ਲਈ ਆਪਣਾ ਚਿਹਰਾ ਘੁਮਾਇਆ। ਉਸਦਾ ਚਿਹਰਾ ਬਿਲਕੁਲ ਰਾਜੀਵ ਦੇ ਚਿਹਰੇ ਦੇ ਸਾਹਮਣੇ ਸੀ। ਰਾਜੀਵ ਦਾ ਇੱਕ ਹੱਥ ਹਜੇ ਵੀ ਰੇਖਾ ਦੀ ਕਮਰ ਤੇ ਸੀ। ਰੇਖਾ ਨੇ ਕੋਲ ਰੱਖੀ ਕੁਰਸੀ ਫੜੀ ਤੇ ਉੱਠਣ ਦੀ ਕੋਸ਼ਿਸ਼ ਕਰਨ ਲੱਗੀ। ਰਾਜੀਵ ਨੇ ਉਸ ਨੂੰ ਉਠਾਉਣ ਵਿੱਚ ਥੋੜਾ ਹਲਕਾ ਜਿਹਾ ਸਹਾਰਾ ਦਿੱਤਾ। ਰੇਖਾ ਦਾ ਗੋਰਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਸੀ। ਰਾਜੀਵ ਨੇ ਕਿਹਾ, ਸੌਰੀ, ਥੋੜੀ ਦੇਰੀ ਹੋ ਗਈ। ਐਕਚੁਅਲੀ ਹੁਣੇ ਮੇਰੇ ਇੱਕ ਸਟਾਫ ਦੇ ਪਿਤਾ ਦੀ ਡੈਥ ਹੋ ਗਈ। ਬਾਡੀ ਨੂੰ ਹਸਪਤਾਲ ਤੋਂ ਘਰ ਲਿਆਉਣ ਲਈ ਇੰਤਜ਼ਾਮ ਕਰਨ 'ਚ ਦੇਰੀ ਹੋ ਗਈ। ਤੁਸੀਂ ਦੱਸੋ ਕੀ ਗੱਲ ਕਰਨੀ ਆ? ਰੇਖਾ ਤਾਂ ਸੁੰਨ ਹੀ ਹੋ ਗਈ ਸੀ। ਉਸ ਨੂੰ ਆਪਣੀ ਗੰਦੀ ਸੋਚ ਉੱਤੇ ਕਾਫੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਰੇਖਾ ਨੇ ਰਾਜੀਵ ਤੋਂ ਉਸ ਦੀ ਬੇਟੀ ਦੀਆਂ ਸਮੱਸਿਆਵਾਂ ਬਾਰੇ ਪੁੱਛਿਆ ਤੇ ਕਿਹਾ, ਹੁਣ ਬੇਬੀ ਦੀ ਜ਼ਿੰਮੇਵਾਰੀ ਉਸੇ ਦੀ ਆ। ਉਹ ਆਪਣੀ ਤਰਫ ਤੋਂ ਬੇਬੀ ਨੂੰ ਸੰਭਾਲਣ ਦੀ ਪੂਰੀ ਕੋਸ਼ਿਸ਼ ਕਰੇਗੀ ਤੇ ਸਾਰੇ ਸਟਾਫ ਨੂੰ ਵੀ ਬੱਚੀ ਦੀ ਗੱਲ ਮੰਨਣੀ ਪਵੇਗੀ, ਕਿਉਂਕਿ ਜਦ ਕੋਈ ਵੀ ਸਟਾਫ ਦੀ ਗੱਲ ਨਹੀਂ ਮੰਨਦਾ ਤਾਂ ਉਹ ਖਿੱਝ ਜਾਂਦੀ ਹੈ। ਰੇਖਾ ਦੇ ਪੈਰ ਉੱਤੇ ਸੱਟ ਲੱਗੀ ਸੀ, ਇਸ ਲਈ ਉਸ ਨੂੰ ਦਰਦ ਹੋ ਰਿਹਾ ਸੀ। ਉਹ ਉੱਠ ਕੇ ਜਾਣ ਲੱਗੀ, ਪਰ ਉਸ ਨੂੰ ਤੁਰਨ ਵਿੱਚ ਤਕਲੀਫ ਹੋ ਰਹੀ ਸੀ। ਰਾਜੀਵ ਨੇ ਕਿਹਾ, ਰੇਖਾ ਇੱਕ ਮਿੰਟ ਲਈ ਰੁਕੀ, ਤੇਰੇ ਪੈਰ ਤੇ ਸੱਟ ਲੱਗੀ ਆ, ਤੂੰ ਠੀਕ ਤਰ੍ਹਾਂ ਤੁਰ ਫਿਰ ਨਹੀਂ ਸਕਦੀ। ਮੈਂ ਤੈਨੂੰ ਡਾਕਟਰ। ਇਸ ਤੋਂ ਪਹਿਲਾਂ ਕਿ ਰਾਜੀਵ ਕੁਝ ਕਹਿੰਦਾ, ਰੇਖਾ ਕਹਿਣ ਲੱਗੀ, ਨਹੀਂ ਮੈਂ ਠੀਕ ਹਾਂ। ਉਸ ਦੀ ਆਵਾਜ਼ ਵਿੱਚ ਦਰਦ ਸੀ। ਰਾਜੀਵ ਕਹਿਣ ਲੱਗਾ, ਸ਼ਟ ਅਪ ਰੇਖਾ, ਮੈਂ ਜੋ ਕਹਿ ਰਿਹਾ ਉਹ ਸੁਣ। ਉਸਨੇ ਰੇਖਾ ਨੂੰ ਕੁਰਸੀ ਦਿੱਤੀ ਤੇ ਬੈਠਣ ਲਈ ਕਿਹਾ। ਰੇਖਾ ਚੁੱਪਚਾਪ ਬੈਠ ਗਈ। ਰਾਜੀਵ ਨੇ ਕਿਹਾ ਕਿ ਜਿਹੜੇ ਪੈਰ ਤੇ ਸੱਟ ਲੱਗੀ ਉਹ ਪੈਰ ਅੱਗੇ ਕਰ। ਰੇਖਾ ਨੇ ਸੱਟ ਲੱਗੇ ਪੈਰ ਨੂੰ ਝੱਟ ਪਿੱਛੇ ਨੂੰ ਖਿੱਚ ਲਿਆ। ਰਾਜੀਵ ਗੋਡਿਆਂ ਦੇ ਭਾਰ ਹੇਠਾਂ ਬੈਠ ਗਿਆ। ਰਾਜੀਵ ਨੇ ਉਹ ਪਿੱਛੇ ਕੀਤੇ ਗਏ ਪੈਰ ਨੂੰ ਖਿੱਚ ਕੇ ਅੱਗੇ ਕਰ ਲਿਆ ਤੇ ਬੋਲਿਆ, ਪੈਰ ਢਿੱਲਾ ਰੱਖ, ਟਾਈਟ ਨਾ ਕਰੀ। ਉਸਨੇ ਅੱਡੀ ਨੂੰ ਲੈ ਕੇ ਇੱਕ ਦੋ ਵਾਰ ਗੋਲ-ਗੋਲ ਘੁਮਾਇਆ ਤੇ ਜ਼ੋਰ ਨਾਲ ਖਿੱਚ ਦਿੱਤਾ। ਰੇਖਾ ਦੀ ਚੀਕ ਨਿਕਲ ਗਈ। ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਇੱਕ ਪਲ ਲਈ ਉਸ ਦਾ ਦਿਲ ਕੀਤਾ ਉਹ ਉਸ ਆਦਮੀ ਨੂੰ ਜ਼ੋਰਦਾਰ ਥੱਪੜ ਲਗਾਵੇ ਜਿਸ ਨੇ ਉਸ ਨੂੰ ਇੰਨੀ ਤਕਲੀਫ ਦਿੱਤੀ। ਉਸ ਤੋਂ ਬਾਅਦ ਰਾਜੀਵ ਉੱਠ ਕੇ ਬਾਹਰ ਆ ਗਿਆ। ਰੇਖਾ ਵੀ ਆਪਣੇ ਕਮਰੇ ਵਿੱਚ ਆ ਗਈ ਸੀ। ਹੁਣ ਉਸ ਨੂੰ ਥੋੜਾ ਆਰਾਮ ਮਹਿਸੂਸ ਹੋ ਰਿਹਾ ਸੀ। ਅਸਲ ਵਿੱਚ ਅੰਦਰ ਹੀ ਅੰਦਰ ਰਾਜੀਵ ਦਾ ਇਹ ਵਿਹਾਰ ਉਸ ਨੂੰ ਪ੍ਰਭਾਵਿਤ ਕਰਨ ਲੱਗ ਪਿਆ ਸੀ। ਰਾਜੀਵ ਵੀ ਰੇਖਾ ਦੇ ਨਾਲ ਗੱਲ ਕਰਨ ਦਾ ਮੌਕਾ ਗਵਾਉਂਦਾ ਨਹੀਂ ਸੀ। ਰੇਖਾ ਨੂੰ ਆਇਆਂ ਹੁਣ ਕਾਫੀ ਦਿਨ ਹੋ ਗਏ ਸੀ। ਹਾਲਾਤ ਵੀ ਹੁਣ ਬਦਲਣ ਲੱਗ ਪਏ ਸੀ। ਰਾਜੀਵ ਤੇ ਰੇਖਾ ਉਸ ਛੋਟੀ ਬੱਚੀ ਦੇ ਜ਼ਰੀਏ ਇੱਕ ਦੂਜੇ ਨੂੰ ਕਾਫੀ ਜਾਣਨ ਲੱਗ ਪਏ ਸੀ ਤੇ ਬੇਟੀ ਵੀ ਹੁਣ ਕਾਫੀ ਹੱਦ ਤੱਕ ਠੀਕ ਹੋਣ ਲੱਗੀ ਸੀ। ਉਸਨੇ ਬੈੱਡ ਗਿੱਲਾ ਕਰਨਾ ਹੁਣ ਛੱਡ ਦਿੱਤਾ ਸੀ। ਰੇਖਾ ਦੇ ਨਾਲ ਉਸਦੀ ਚੰਗੀ ਬਣਨ ਲੱਗ ਪਈ ਸੀ। ਰੇਖਾ ਜੋ ਵੀ ਕਹਿੰਦੀ, ਬੱਚੀ ਝੱਟ ਮੰਨ ਜਾਂਦੀ।
ਰਾਜੀਵ ਵੀ ਆਪਣੀ ਬੱਚੀ ਦੀ ਇਹ ਸੁਧਰਦੀ ਹੋਈ ਹਾਲਤ ਨੂੰ ਦੇਖ ਬਹੁਤ ਖੁਸ਼ ਸੀ। ਉਸ ਨੂੰ ਰੇਖਾ ਦੀ ਦੇਖਭਾਲ ਉੱਤੇ ਪੂਰਾ ਭਰੋਸਾ ਹੋਣ ਲੱਗ ਪਿਆ ਸੀ। ਹੁਣ ਉਹ ਆਪਣੇ ਪਾਪਾ ਦੇ ਨਾਲ ਸੌਣ ਲੱਗ ਪਈ ਸੀ। ਰਾਤ ਦੇ ਸਮੇਂ ਰੇਖਾ ਬੱਚੀ ਨੂੰ ਕਹਾਣੀ ਸੁਣਾਉਣ ਲਈ ਜਾਂਦੀ। ਕਹਾਣੀ ਸੁਣਦੇ ਸਮੇਂ ਉਹ ਰੇਖਾ ਦੇ ਗਲੇ ਵਿੱਚ ਬਾਹਾਂ ਪਾ ਲੈਂਦੀ ਤੇ ਰੇਖਾ ਹੌਲੀ-ਹੌਲੀ ਉਸ ਦੇ ਵਾਲ ਸਹਿਲਾਉਂਦੀ ਤੇ ਉਹ ਸੌਂ ਜਾਂਦੀ। ਰੇਖਾ ਨੇ ਇਸ ਗੱਲ ਨੂੰ ਨੋਟ ਕੀਤਾ ਕਿ ਜਦੋਂ ਬੇਟੀ ਨੂੰ ਕਹਾਣੀ ਸੁਣਾਉਂਦੀ ਆ, ਰਾਜੀਵ ਇੱਕ ਅੱਧੀ ਵਾਰ ਕਮਰੇ ਵਿੱਚ ਜ਼ਰੂਰ ਆਉਂਦਾ, ਦੋਨਾਂ ਨੂੰ ਦੇਖ ਕੇ ਵਾਪਸ ਚਲਾ ਜਾਂਦਾ। ਰੇਖਾ ਨੂੰ ਰਾਜੀਵ ਦੀ ਇਸ ਆਦਤ ਨਾਲ ਪਿਆਰ ਹੋਣ ਲੱਗ ਪਿਆ ਸੀ। ਜਿਸ ਦਿਨ ਉਹ ਦੇਰ ਕਰਦਾ ਤਾਂ ਉਹ ਪਰੇਸ਼ਾਨ ਹੁੰਦੀ। ਉਸ ਨੂੰ ਰਾਜੀਵ ਦੇ ਆਉਣ ਦਾ ਇੰਤਜ਼ਾਰ ਰਹਿੰਦਾ। ਇੱਕ ਦਿਨ ਬੱਚੀ ਨੇ ਜਿੱਦ ਕੀਤੀ ਕਿ ਉਸਨੇ ਪਿੰਕ ਫਰਾਕ ਲੈਣੀ ਆ। ਰੇਖਾ ਨੇ ਕਿਹਾ ਕਿ ਕੋਈ ਗੱਲ ਨਹੀਂ ਬੇਬੀ, ਆਪਾਂ ਸ਼ਾਮ ਨੂੰ ਮਾਲ ਚੱਲਾਂਗੇ, ਉੱਥੇ ਤੁਹਾਡੇ ਲਈ ਬਹੁਤ ਸਾਰੀਆਂ ਪਿੰਕ ਫਰਾਕਸ ਲੈ ਕੇ ਆਵਾਂਗੇ। ਇਹ ਗੱਲ ਸੁਣ ਕੇ ਬੱਚੀ ਬਹੁਤ ਖੁਸ਼ ਹੋਈ। ਉਹ ਬਹੁਤ ਦਿਨਾਂ ਬਾਅਦ ਮਾਲ ਜਾ ਰਹੀ ਸੀ। ਉਸਨੇ ਆਪਣੇ ਪਾਪਾ ਨੂੰ ਦੱਸਿਆ, ਪਾਪਾ, ਖਾਣਾ ਖਾਣ ਤੋਂ ਬਾਅਦ ਮੈਂ, ਆਂਟੀ ਤੇ ਉਹਨਾਂ ਦਾ ਬੇਟਾ ਮਾਲ ਜਾ ਰਹੇ ਹਾਂ ਸ਼ਾਪਿੰਗ ਕਰਨ। ਰਾਜੀਵ ਨੇ ਕਿਹਾ, ਬੇਬੀ, ਮੈਂ ਤੁਹਾਡੇ ਨਾਲ ਚੱਲਦਾ। ਅਚਾਨਕ ਰਾਜੀਵ ਤੇ ਰੇਖਾ ਦੀਆਂ ਨਜ਼ਰਾਂ ਮਿਲੀਆਂ। ਰੇਖਾ ਨੇ ਨੀਵੀਂ ਪਾ ਲਈ। ਰਾਜੀਵ ਦੇ ਚਿਹਰੇ ਉੱਤੇ ਮੁਸਕਾਨ ਸੀ। ਰੇਖਾ ਨੇ ਕਿਹਾ, ਬੇਬੀ, ਜਦ ਤੁਹਾਡੇ ਪਾਪਾ ਜਾ ਰਹੇ ਆ ਤਾਂ ਫਿਰ ਮੈਂ ਘਰ ਰੁਕ ਜਾਂਦੀ ਹਾਂ। ਪਰ ਬੱਚੀ ਜਿੱਦ ਕਰਨ ਲੱਗੀ, ਨਹੀਂ ਆਂਟੀ, ਤੁਸੀਂ ਵੀ ਨਾਲ ਚੱਲੋ। ਰੇਖਾ ਨੇ ਫਿਰ ਕਿਹਾ, ਨਹੀਂ ਬੇਟਾ, ਤੁਹਾਡੇ ਪਾਪਾ ਤੁਹਾਡੇ ਨਾਲ ਜਾ ਰਹੇ ਆ। ਇੰਨੇ ਨੂੰ ਰਾਜੀਵ ਕਹਿਣ ਲੱਗਾ, ਪਾਪਾ ਨਹੀਂ ਜਾ ਰਹੇ, ਤੁਸੀਂ ਜਾਓ। ਇਹ ਕਹਿ ਕੇ ਉਹ ਚੁੱਪਚਾਪ ਉੱਥੋਂ ਚਲਾ ਗਿਆ। ਉਸ ਦੀ ਗੱਲ ਤੋਂ ਰੇਖਾ ਨੂੰ ਲੱਗਿਆ ਸ਼ਾਇਦ ਰਾਜੀਵ ਗੁੱਸਾ ਮੰਨ ਗਿਆ। ਰੇਖਾ ਨੇ ਬੱਚੀ ਨੂੰ ਸਮਝਾਇਆ ਕਿ ਆਪਾਂ ਸਾਰੇ ਇਕੱਠੇ ਚੱਲਾਂਗੇ। ਦੂਸਰੇ ਦਿਨ ਬ੍ਰੇਕਫਾਸਟ ਕਰਨ ਤੋਂ ਬਾਅਦ ਬੱਚਿਆਂ ਨੂੰ ਤਿਆਰ ਕਰਕੇ ਰੇਖਾ ਖੁਦ ਤਿਆਰ ਹੋਣ ਲਈ ਚਲੀ ਗਈ। ਉਸ ਨੂੰ ਰਾਜੀਵ ਦੀ ਨਾਰਾਜ਼ਗੀ ਵਾਲੇ ਕਹੇ ਬੋਲ ਰੋਮਾਂਚਿਤ ਕਰ ਰਹੇ ਸੀ। ਪਾਪਾ ਨਹੀਂ ਜਾ ਰਹੇ। ਇਹ ਕਹਿ ਕੇ ਜਿਸ ਦ੍ਰਿਸ਼ਟੀ ਵਿੱਚ ਰਾਜੀਵ ਨੇ ਉਸ ਨੂੰ ਦੇਖਿਆ ਸੀ, ਉਸ ਨਜ਼ਰ ਦੇ ਨਾਲ ਪਿਆਰ ਭਰੀ ਸ਼ਿਕਾਇਤ ਦਿਖਾਈ ਦੇ ਰਹੀ ਸੀ। ਅੱਜ ਉਸ ਨੂੰ ਮੌਸਮ ਬਹੁਤ ਰੋਮਾਂਟਿਕ ਲੱਗਿਆ। ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਚੰਗੇ ਤਰੀਕੇ ਨਾਲ ਤਿਆਰ ਹੋਵੇ। ਤਿਆਰ ਹੋ ਕੇ ਉਸਨੇ ਰਾਜੀਵ ਨੂੰ ਫੋਨ ਕੀਤਾ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸਨੇ ਰਾਜੀਵ ਨੂੰ ਫੋਨ ਕਰਕੇ ਕਿਹਾ ਕਿ ਅਸੀਂ ਸਾਰੇ ਜਾਣੇ ਤਿਆਰ ਹੋ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਰਾਜੀਵ ਨੇ ਕਿਹਾ, ਮੈਂ ਨਹੀਂ ਜਾਵਾਂਗਾ। ਰੇਖਾ ਨੇ ਕਿਹਾ, ਠੀਕ ਆ, ਫਿਰ ਅਸੀਂ ਵੀ ਨਹੀਂ ਜਾ ਰਹੇ। ਕੁਝ ਸਮੇਂ ਲਈ ਰਾਜੀਵ ਚੁੱਪ ਰਿਹਾ ਤੇ ਫਿਰ ਕਹਿਣ ਲੱਗਿਆ, ਠੀਕ ਆ, ਮੈਂ ਆ ਰਿਹਾ। ਰੇਖਾ ਬੱਚਿਆਂ ਨੂੰ ਲੈ ਕੇ ਕੋਰੀਡੋਰ ਵਿੱਚ ਖੜ੍ਹੀ ਸੀ। ਡਰਾਈਵਰ ਗੱਡੀ ਲੈ ਕੇ ਆਇਆ। ਬੱਚੇ ਖੁਸ਼ ਹੋ ਕੇ ਗੱਡੀ ਵਿੱਚ ਬੈਠ ਗਏ। ਡਰਾਈਵਰ ਬਾਹਰ ਨਿਕਲ ਗਿਆ। ਰੇਖਾ ਸਮਝ ਗਈ ਸੀ ਕਿ ਗੱਡੀ ਰਾਜੀਵ ਚਲਾਵੇਗਾ। ਉਹ ਚੁੱਪਚਾਪ ਅੱਗੇ ਵਾਲੀ ਸੀਟ ਤੇ ਬੈਠ ਗਈ। ਰਾਜੀਵ ਅੱਜ ਬਹੁਤ ਸਮਾਰਟ ਲੱਗ ਰਿਹਾ ਸੀ। ਉਹ ਜਿੰਨੇ ਸਮੇਂ ਤੱਕ ਬਾਹਰ ਫੋਨ ਤੇ ਗੱਲ ਕਰ ਰਿਹਾ ਸੀ, ਓਨੇ ਸਮੇਂ ਤੱਕ ਰੇਖਾ ਦੀਆਂ ਨਜ਼ਰਾਂ ਉਸ ਉੱਪਰ ਟਿਕੀਆਂ ਰਹੀਆਂ। ਉਹ ਜਿਵੇਂ ਹੀ ਗੱਡੀ ਵਿੱਚ ਬੈਠਾ, ਰੇਖਾ ਨੂੰ ਦੇਖ ਕੇ ਹੈਰਾਨ ਹੋ ਗਿਆ। ਇੰਨੇ ਸਾਲਾਂ ਬਾਅਦ ਅੱਜ ਉਸਨੇ ਆਪਣੀਆਂ ਅੱਖਾਂ ਵਿੱਚ ਕੱਜਲ ਪਾਇਆ ਸੀ। ਰੇਖਾ ਅੱਜ ਉਸ ਨੂੰ ਅਲੱਗ ਹੀ ਨਜ਼ਰ ਆ ਰਹੀ ਸੀ।
ਪਿੱਛੇ ਇੱਕ ਵਾਰ ਉਸਨੇ ਬੱਚਿਆਂ ਨੂੰ ਦੇਖਿਆ ਤੇ ਗੱਡੀ ਸਟਾਰਟ ਕਰ ਲਈ। ਫਿਰ ਉਹ ਮਾਲ 'ਚ ਚਲੇ ਗਏ। ਮਾਲ ਵਿੱਚ ਰਾਜੀਵ ਨੇ ਆਪਣੀ ਬੇਟੀ ਤੇ ਰੇਖਾ ਦੇ ਬੇਟੇ ਦੇ ਲਈ ਕੱਪੜੇ ਲਏ। ਦੋਨਾਂ ਲਈ ਖਿਡੌਣੇ ਵੀ ਲਏ। ਰਾਜੀਵ ਸ਼ਰਟ ਵਾਲੀ ਸ਼ਾਪ ਉੱਤੇ ਰੁਕ ਕੇ ਸ਼ਰਟ ਦੇਖਣ ਲੱਗਿਆ। ਉਸਨੇ ਸ਼ਰਟ ਪਸੰਦ ਕੀਤੀ ਤੇ ਬਿੱਲ ਬਣਾਉਣ ਦਾ ਕਿਹਾ। ਉਸ ਸ਼ਰਟ ਤੇ ਕੁਝ ਗੰਦੇ ਜਿਹੇ ਨਿਸ਼ਾਨ ਲੱਗੇ ਹੋਏ ਸੀ। ਰਾਜੀਵ ਨੇ ਹੋਰ ਸ਼ਰਟ ਦਿਖਾਉਣ ਦਾ ਕਿਹਾ। ਉਸ ਦਾ ਫੋਨ ਵੱਜਿਆ ਤੇ ਉਹ ਬਾਹਰ ਚਲਾ ਗਿਆ। ਰੇਖਾ ਨੇ ਕੋਈ ਹੋਰ ਸ਼ਰਟ ਪਸੰਦ ਕਰ ਲਈ। ਜਿਵੇਂ ਹੀ ਰਾਜੀਵ ਅੰਦਰ ਆਇਆ ਤਾਂ ਲੜਕੇ ਨੇ ਕਿਹਾ, ਸਰ, ਮੈਡਮ ਨੇ ਇਹ ਵਾਲੀ ਸ਼ਰਟ ਪਸੰਦ ਕੀਤੀ ਆ। ਰਾਜੀਵ ਨੇ ਕਿਹਾ ਕਿ ਠੀਕ ਆ, ਜੇ ਮੈਡਮ ਨੇ ਇਹ ਪਸੰਦ ਕੀਤੀ ਆ ਤਾਂ ਤੁਸੀਂ ਬਿੱਲ ਬਣਾ ਦਿਓ। ਠੀਕ ਸਾਹਮਣੇ ਸੂਟਾਂ ਦੀ ਵੀ ਦੁਕਾਨ ਸੀ। ਰੇਖਾ ਉਸ ਨੂੰ ਲਗਾਤਾਰ ਦੇਖੀ ਜਾ ਰਹੀ ਸੀ। ਰਾਜੀਵ ਨੇ ਇਹ ਸਭ ਦੇਖ ਲਿਆ ਸੀ। ਉਹ ਸੂਟਾਂ ਵਾਲੀ ਦੁਕਾਨ ਵੱਲ ਨੂੰ ਵਧਿਆ। ਰੇਖਾ ਵੀ ਸਮਝ ਗਈ ਸੀ, ਇਸ ਲਈ ਉਹ ਹੌਲੀ-ਹੌਲੀ ਪਿੱਛੇ ਚੱਲ ਰਹੀ ਸੀ। ਰੇਖਾ ਨੇ ਕਿਹਾ, ਨਹੀਂ, ਮੈਂ ਸੂਟ ਨਹੀਂ ਲੈਣਾ। ਉਹ ਦੁਕਾਨ ਤੇ ਜਾਣ ਲਈ ਤਿਆਰ ਨਹੀਂ ਹੋ ਰਹੀ ਸੀ। ਰਾਜੀਵ ਨੇ ਕਿਹਾ, ਰੇਖਾ, ਸਵਾਭਿਮਾਨੀ ਹੋਣਾ ਚੰਗੀ ਗੱਲ ਹੈ। ਜਦ ਸਵੈਮਾਨ ਅਹਿਮ ਹੋ ਜਾਂਦਾ ਤਾਂ ਸ਼ੋਭਾ ਨਹੀਂ ਦਿੰਦਾ। ਇਸ ਗੱਲ ਨੂੰ ਸੁਣਦਿਆਂ ਉਹ ਚੁੱਪਚਾਪ ਸੂਟਾਂ ਵਾਲੀ ਦੁਕਾਨ ਤੇ ਚਲੀ ਗਈ। ਬੱਚੇ ਵੀ ਬੈਠ ਚੁੱਕੇ ਸੀ। ਉਹ ਬੱਚਿਆਂ ਦੇ ਨਾਲ ਬੈਠ ਗਈ। ਰਾਜੀਵ ਉਸ ਦੇ ਕੋਲ ਬੈਠ ਗਿਆ। ਦੁਕਾਨ ਵਾਲੇ ਨੇ ਕਿਹਾ ਕਿ ਕਿਸ ਕੱਪੜੇ ਵਿੱਚ ਦਿਖਾਵਾਂ? ਜਿੰਨਾ ਚਿਰ ਰੇਖਾ ਨੇ ਸੋਚਣਾ ਸੀ, ਉਸ ਤੋਂ ਪਹਿਲਾਂ ਹੀ ਰਾਜੀਵ ਨੇ ਕਹਿ ਦਿੱਤਾ, ਸਿਲਕ ਵਿੱਚ ਦਿਖਾਓ। ਦੁਕਾਨਦਾਰ ਨੇ ਦਿਖਾਉਣਾ ਸ਼ੁਰੂ ਕੀਤਾ। ਦੁਕਾਨਦਾਰ ਨੇ ਥੋੜੇ ਘੱਟ ਰੇਟ ਵਾਲੇ ਸੂਟਾਂ ਨੂੰ ਦਿਖਾਉਣਾ ਸ਼ੁਰੂ ਕੀਤਾ, ਪਰ ਰਾਜੀਵ ਨੇ ਕਿਹਾ, ਇਸ ਤੋਂ ਥੋੜੇ ਮਹਿੰਗੇ ਸੂਟ ਦਿਖਾਓ। ਆਖਿਰਕਾਰ ਰਾਜੀਵ ਨੇ ਆਪਣੀ ਪਸੰਦ ਦਾ ਘੱਟੋ ਘੱਟ ਛੇ ਹਜ਼ਾਰ ਦਾ ਸੂਟ ਪਸੰਦ ਕੀਤਾ। ਰੇਖਾ ਨੇ ਉਹਨਾਂ ਚੋਂ ਸਸਤਾ ਜਿਹਾ ਸੂਟ ਚੁੱਕਿਆ ਤੇ ਕਿਹਾ, ਤੁਸੀਂ ਇਹ ਪੈਕ ਕਰ ਦਿਓ, ਦੂਜਾ ਰਹਿਣ ਦਿਓ, ਬਹੁਤ ਮਹਿੰਗਾ। ਪਰ ਰਾਜੀਵ ਨੇ ਉਸ ਦਾ ਹੱਥ ਫੜ ਕੇ ਪਿੱਛੇ ਨੂੰ ਕਰ ਲਿਆ ਤੇ ਕਿਹਾ, ਹੁਣ ਜੋ ਮੈਂ ਪਸੰਦ ਕਰ ਲਿਆ ਬਸ ਉਹੀ ਲੈਣਾ। ਇਸ ਤੋਂ ਬਾਅਦ ਰੇਖਾ ਕੁਝ ਵੀ ਨਾ ਬੋਲ ਸਕੀ। ਇੰਨੇ ਨੂੰ ਰਾਜੀਵ ਦੀ ਬੇਟੀ ਕਹਿਣ ਲੱਗੀ, ਪਾਪਾ, ਮੈਨੂੰ ਭੁੱਖ ਲੱਗੀ ਆ। ਸੂਟ ਵਗੈਰਾ ਖਰੀਦਣ ਤੋਂ ਬਾਅਦ ਉਹ ਸਾਰੇ ਜਾਣੇ ਰੈਸਟੋਰੈਂਟ ਚਲੇ ਗਏ। ਉਹਨਾਂ ਨੇ ਖਾਣਾ ਆਰਡਰ ਕੀਤਾ। ਅਚਾਨਕ ਰਾਜੀਵ ਦੇ ਗਲੇ ਵਿੱਚ ਖਾਣਾ ਅਟਕ ਗਿਆ। ਉਹ ਉੱਚੀ ਉੱਚੀ ਖੰਘਣ ਲੱਗਿਆ। ਅਚਾਨਕ ਰੇਖਾ ਨੂੰ ਪਤਾ ਨਹੀਂ ਕੀ ਹੋਇਆ, ਉਹ ਉੱਠੀ ਤੇ ਰਾਜੀਵ ਦੀ ਪਿੱਠ ਨੂੰ ਸਹਿਲਾਉਣ ਲੱਗੀ। ਰਾਜੀਵ ਹਜੇ ਵੀ ਜ਼ੋਰ-ਜ਼ੋਰ ਦੀ ਖੰਘ ਰਿਹਾ ਸੀ। ਉਸਨੇ ਜ਼ੋਰ ਨਾਲ ਰੇਖਾ ਦਾ ਹੱਥ ਫੜ ਲਿਆ। ਰੇਖਾ ਨੇ ਆਪਣਾ ਹੱਥ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਿੱਠ ਨੂੰ ਸਹਿਲਾਉਣ ਤੋਂ ਬਾਅਦ ਉਹ ਥੋੜ੍ਹਾ ਠੀਕ ਹੋਇਆ ਤੇ ਉਸ ਤੋਂ ਬਾਅਦ ਸਾਰੇ ਖਾਣਾ ਖਾ ਕੇ ਵਾਪਸ ਆ ਗਏ। ਰੇਖਾ ਰਾਜੀਵ ਦੇ ਪ੍ਰਤੀ ਆਪਣੇ ਆਕਰਸ਼ਣ ਨੂੰ ਮਹਿਸੂਸ ਕਰਨ ਲੱਗ ਪਈ ਸੀ। ਰਾਜੀਵ ਦੀਆਂ ਗੱਲਾਂ, ਧਿਆਨ ਰੱਖਣ ਦਾ ਅੰਦਾਜ਼, ਇਹ ਸਭ ਕੁਝ ਉਸ ਨੂੰ ਰਾਜੀਵ ਦੇ ਕਰੀਬ ਆਉਣ ਲਈ ਮਜਬੂਰ ਕਰ ਰਿਹਾ ਸੀ। ਉਸ ਨੂੰ ਰਾਤ ਵਾਲੀ ਗੱਲ ਯਾਦ ਆ ਗਈ, ਜਦੋਂ ਬੇਟੀ ਨੂੰ ਕਹਾਣੀ ਸੁਣਾ ਰਹੀ ਸੀ। ਰਾਜੀਵ ਅੰਦਰ ਆਇਆ ਤੇ ਆਪਣੀ ਬੇਟੀ ਦੇ ਕੋਲ ਆ ਕੇ ਬੈਠ ਗਿਆ। ਰਾਜੀਵ ਨੇ ਕਿਹਾ, ਰੇਖਾ, ਤੂੰ ਜੋ ਮੇਰੀ ਬੇਟੀ ਲਈ ਕੀਤਾ, ਉਸ ਦੇ ਲਈ ਮੈਂ ਵੀ ਤੇਰਾ ਹਮੇਸ਼ਾ ਅਹਿਸਾਨਮੰਦ ਰਹਾਂਗਾ।
ਇਹ ਮੇਰੇ ਵੱਲੋਂ ਛੋਟਾ ਜਿਹਾ ਗਿਫਟ। ਕੱਲ੍ਹ ਦੇ ਪ੍ਰੋਗਰਾਮ ਵਿੱਚ ਤੂੰ ਇਸ ਸੂਟ ਨੂੰ ਜ਼ਰੂਰ ਪਾ ਕੇ ਆਵੀਂ। ਪਰ ਰੇਖਾ ਨੂੰ ਇਸ ਤਰ੍ਹਾਂ ਰਾਜੀਵ ਦਾ ਉਸ ਨੂੰ ਨੈਕਲਸ ਵਗੈਰਾ ਦੇਣਾ ਚੰਗਾ ਨਹੀਂ ਲੱਗਿਆ। ਉਸਨੇ ਸੋਚਿਆ ਕਿ ਹੁਣ ਮੇਰਾ ਕੰਮ ਖਤਮ ਹੋ ਗਿਆ, ਮੈਨੂੰ ਇੱਥੋਂ ਚਲੇ ਜਾਣਾ ਚਾਹੀਦਾ। ਉਸਨੇ ਸੋਚ ਲਿਆ ਸੀ ਕਿ ਕੱਲ੍ਹ ਦੇ ਫੰਕਸ਼ਨ ਤੋਂ ਬਾਅਦ ਉਹ ਵਾਪਸ ਚਲੀ ਜਾਵੇਗੀ। ਪ੍ਰੋਗਰਾਮ ਤੋਂ ਬਾਅਦ ਲੰਚ ਹੋਇਆ ਤੇ ਲੰਚ ਤੋਂ ਬਾਅਦ ਰੇਖਾ ਨੇ ਆਪਣਾ ਅਸਤੀਫਾ ਲਿਖ ਕੇ ਆਫਿਸ ਵਿੱਚ ਪਹੁੰਚਾ ਦਿੱਤਾ। ਪੂਰੇ ਦਿਨ ਉਹ ਰਾਜੀਵ ਦੇ ਸਾਹਮਣੇ ਆਉਣ ਤੋਂ ਬਚਦੀ ਰਹੀ। ਜਦ ਵੀ ਉਸਦੀ ਆਵਾਜ਼ ਸੁਣਦੀ, ਝੱਟ ਹੀ ਕਮਰੇ ਵਿੱਚ ਚਲੀ ਜਾਂਦੀ। ਰਾਤ ਦੇ ਖਾਣੇ ਤੇ ਪਹੁੰਚੀ ਤਾਂ ਰਾਜੀਵ ਦੇ ਨੌਕਰ ਨੇ ਦੱਸਿਆ ਕਿ ਸਾਹਿਬ ਨੇ ਖਾਣਾ ਨਹੀਂ ਖਾਧਾ, ਛੱਤ ਤੇ ਜਾ ਕੇ ਬੈਠੇ ਆ ਤੇ ਕਿਸੇ ਨੂੰ ਵੀ ਉੱਥੇ ਆਉਣ ਤੋਂ ਮਨਾ ਕੀਤਾ। ਉਹ ਬਿਨਾਂ ਕੁਝ ਸੋਚੇ ਸਮਝੇ ਚੁੱਪਚਾਪ ਛੱਤ ਤੇ ਚਲੀ ਗਈ। ਰਾਜੀਵ ਕੁਰਸੀ ਤੇ ਅੱਖਾਂ ਬੰਦ ਕਰਕੇ ਚੁੱਪਚਾਪ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਜਦ ਉਸਨੂੰ ਕਿਸੇ ਦੇ ਆਉਣ ਦੀ ਆਹਟ ਮਹਿਸੂਸ ਹੋਈ ਤਾਂ ਉਸਨੇ ਝੱਟ ਹੀ ਅੱਖਾਂ ਖੋਲ੍ਹ ਲਈਆਂ ਤੇ ਫਿਰ ਬੰਦ ਕਰ ਲਈਆਂ। ਸ਼ਾਇਦ ਉਸਨੂੰ ਪਤਾ ਸੀ ਕਿ ਰੇਖਾ ਜ਼ਰੂਰ ਆਵੇਗੀ। ਰੇਖਾ ਨੇ ਪੁੱਛਿਆ, ਤੁਸੀਂ ਖਾਣਾ ਕਿਉਂ ਨਹੀਂ ਖਾਧਾ? ਉਸਨੇ ਕਿਹਾ ਕਿ ਮੈਨੂੰ ਭੁੱਖ ਨਹੀਂ। ਰੇਖਾ ਨੇ ਫਿਰ ਸਵਾਲ ਕੀਤਾ, ਇਸ ਤਰ੍ਹਾਂ ਦਾ ਕੀ ਹੋ ਗਿਆ ਜੋ ਤੁਹਾਨੂੰ ਭੁੱਖ ਨਹੀਂ? ਇਸ ਗੱਲ ਤੇ ਰਾਜੀਵ ਨੇ ਕਿਹਾ ਕਿ ਰੇਖਾ, ਤੂੰ ਸਭ ਕੁਝ ਜਾਣਦੀ ਹੈ, ਫਿਰ ਮੇਰੇ ਤੋਂ ਕਿਉਂ ਪੁੱਛ ਰਹੀ ਹੈ? ਰੇਖਾ ਨੇ ਕਿਹਾ ਕਿ ਮੈਂ ਜਿਸ ਕੰਮ ਦੇ ਲਈ ਆਈ ਸੀ, ਮੇਰਾ ਉਹ ਕੰਮ ਪੂਰਾ ਹੋ ਗਿਆ। ਬੇਬੀ ਹੁਣ ਬਿਲਕੁਲ ਠੀਕ ਆ, ਤੁਸੀਂ ਉਸ ਨੂੰ ਸਕੂਲ ਵਿੱਚ ਪਾ ਦਿਓ। ਹੁਣ ਉਹ ਤੁਹਾਨੂੰ ਕਦੇ ਤੰਗ ਨਹੀਂ ਕਰੇਗੀ। ਇਸ ਗੱਲ ਤੇ ਰਾਜੀਵ ਨੇ ਕਿਹਾ ਕਿ ਉਸ ਨੂੰ ਮਾਂ ਦੀ ਜ਼ਰੂਰਤ ਹੈ ਤੇ ਤੇਰੇ ਤੋਂ ਚੰਗੀ ਮਾਂ ਉਸ ਨੂੰ ਕਦੇ ਨਹੀਂ ਮਿਲ ਸਕਦੀ। ਰੇਖਾ ਨੇ ਕਿਹਾ, ਤੁਸੀਂ ਮੇਰੇ ਬਾਰੇ ਨਹੀਂ ਜਾਣਦੇ, ਮੇਰਾ ਆਂਚਲ ਮੈਲਾ, ਇਸ ਵਿੱਚ ਮੇਰੇ ਅਤੀਤ ਦੇ ਕਾਲੇ ਗੰਦੇ ਧੱਬੇ ਆ। ਰਾਜੀਵ ਨੇ ਕਿਹਾ, ਮੈਂ ਆਪਣੇ ਪਿਆਰ ਦੇ ਨਾਲ ਉਹਨਾਂ ਧੱਬਿਆਂ ਨੂੰ ਧੋ ਦੇਵਾਂਗਾ। ਰੇਖਾ ਨੇ ਕਿਹਾ, ਮੈਂ ਇੱਕ ਕੁਆਰੀ ਮਾਂ। ਰਾਜੀਵ ਨੇ ਕਿਹਾ, ਮੈਂ ਆਪਣੇ ਨਾਮ ਦੇ ਸਿੰਦੂਰ ਨਾਲ ਤੈਨੂੰ ਸੁਹਾਗਣ ਬਣਾ ਦੇਵਾਂਗਾ। ਰੇਖਾ ਨੇ ਫਿਰ ਕਿਹਾ, ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ, ਮੇਰੇ ਉੱਪਰ ਤੁਹਾਡੀ ਬਹੁਤ ਦਇਆ, ਮੈਂ ਤੁਹਾਡੇ ਲਾਇਕ ਨਹੀਂ। ਰੇਖਾ ਰੋਂਦੀ ਰੋਂਦੀ ਰਾਜੀਵ ਦੇ ਪੈਰਾਂ ਵਿੱਚ ਡਿੱਗ ਗਈ। ਰਾਜੀਵ ਨੇ ਉਸ ਨੂੰ ਸੰਭਾਲਿਆ ਤੇ ਕਿਹਾ, ਤੈਨੂੰ ਇਹ ਗੱਲ ਕਿਸ ਨੇ ਕਹੀ ਕਿ ਤੂੰ ਮੇਰੇ ਲਾਇਕ ਨਹੀਂ? ਰਾਜੀਵ ਨੇ ਰੇਖਾ ਨੂੰ ਉਠਾਇਆ ਤੇ ਆਪਣੇ ਸੀਨੇ ਨਾਲ ਲਾ ਲਿਆ। ਰੇਖਾ ਰਾਜੀਵ ਦੇ ਨਾਲ ਸਿਮਟ ਕੇ ਸਿਸਕ ਗਈ। ਆਖਿਰਕਾਰ ਉਹ ਰਾਜੀਵ ਦੇ ਮੋਹ ਪਿਆਰ ਦੇ ਬੰਧਨ ਵਿੱਚ ਬੱਝ ਜੋ ਗਈ ਸੀ। ਸੋ ਦੋਸਤੋ, ਇਹ ਸੀ ਪਿਆਰੀ ਜਿਹੀ ਕਹਾਣੀ। ਚੰਗੀ ਲੱਗੀ ਹੋਵੇ ਇੱਕ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ।